ਭਾਰਤ ਦੀ ਸਭ ਤੋਂ ਪ੍ਰਾਚੀਨ ਚਿਕਿਤਸਾ ਪੱਧਤੀ ਹੈ ਆਯੁਰਵੇਦ, ਜਿਸ ਵਿੱਚ ਹਰ ਬਿਮਾਰੀ ਦਾ ਕੁਦਰਤੀ ਇਲਾਜ ਕੀਤਾ ਜਾਂਦਾ ਹੈ। ਜਿਵੇਂ ਅੰਬ, ਤਰਬੂਜ, ਖਰਬੂਜ਼ਾ ਅਤੇ ਜਾਮਣ ਵਰਗੇ ਫਲਾਂ ਦੇ ਬੀਜ ਅਤੇ ਗੁਠਲੀਆਂ ਦੇ ਪਾਊਡਰ ਤੋਂ ਦਵਾਈਆਂ ਬਣਾਈਆਂ ਜਾਂਦੀਆਂ ਹਨ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਗਰਮੀਆਂ ਦੇ ਮੌਸਮੀ ਫਲਾਂ ਦੀ ਗੱਲ ਹੋਵੇ ਤੇ ਤਰਬੂਜ ਦੀ ਗੱਲ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਜੀ ਹਾਂ, ਗਰਮੀਆਂ ਦਾ ਇੱਕ ਹੋਰ ਵਧੀਆ ਫਲ ਹੈ ਤਰਬੂਜ। ਹਰ ਲਿਹਾਜ਼ ਨਾਲ ਸਾਡੇ ਸਰੀਰ ਵਾਸਤੇ ਫਾਇਦੇਮੰਦ ਇਸ ਫਲ ਦਾ ਜੂਸ, ਇਸ ਦੇ ਬੀਜ, ਇੱਥੋਂ ਤੱਕ ਕਿ ਇਸ ਦੇ ਛਿਲਕਿਆਂ ਨਾਲ ਮਨੁੱਖੀ ਸਰੀਰ ਦੇ ਕਈ ਰੋਗ ਠੀਕ ਹੁੰਦੇ ਹਨ। ਆਓ ਜਾਣਦੇ ਹਾਂ ਕਿ ਤਰਬੂਜ ਸਾਡੇ ਵਾਸਤੇ ਕਿਸ ਤਰ੍ਹਾਂ ਨਾਲ ਲਾਹੇਵੰਦ ਹੈ। ਤਰਬੂਜ ਨੂੰ ਹਦਵਾਣਾ ਵੀ ਕਹਿੰਦੇ ਹਨ। ਇਸ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਇਹ ਸਾਡੇ ਪੇਟ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ ਹੈ। ਸਭ ਤੋਂ ਵੱਧ ਪੇਟ ਦੀ ਗਰਮੀ ਨੂੰ ਸ਼ਾਂਤ ਕਰਦਾ ਹੈ। ਜੇਕਰ ਸਾਡੇ ਸਰੀਰ 'ਚ ਕਿਤੇ ਵੀ ਸੂਜਨ ਆਉਂਦੀ ਹੈ, ਪੈਰ ਤੋਂ ਲੈ ਕੇ ਸਿਰ ਤੱਕ ਸਰੀਰ ਦਾ ਕੋਈ ਵੀ ਹਿੱਸਾ ਸੁੱਜ ਜਾਂਦਾ ਹੈ, ਤਾਂ ਤਰਬੂਜ ਖਾਣਾ ਬਹੁਤ ਲਾਹੇਵੰਦ ਹੈ। ਇਸ ਦਾ ਜੂਸ ਸਵੇਰੇ ਸ਼ਾਮ ਕਿਸੇ ਵੇਲੇ ਵੀ ਲਿਆ ਜਾ ਸਕਦਾ ਹੈ। ਇਸ ਤੋਂ ਇਤਰ ਤਰਬੂਜ ਦੇ ਛਿਲਕਿਆਂ 'ਚ ਲਾਈਕੋਪਿਨ ਵੱਡੀ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਸਾਡੀਆਂ ਅੱਖਾਂ ਲਈ ਬਹੁਤ ਫਾਇਦੇਮੰਦ ਹੈ। ਤਰਬੂਜ ਨੂੰ ਖਾਲੀ ਪੇਟ ਖਾਣ ਨਾਲ ਇਸ ਦਾ ਜ਼ਿਆਦਾ ਫਾਇਦਾ ਮਿਲਦਾ ਹੈ। ਇਸ ਤੋਂ ਇਲਾਵਾ ਤਰਬੂਜ ਦੇ ਛਿਲਕਿਆਂ ਦੇ ਚਿੱਟੇ ਹਿੱਸੇ ਨੂੰ ਛੋਟੇ ਪੀਸ ਕਰਕੇ ਭੁੰਨ ਲਵੋ ਅਤੇ ਗੁੜ ਜਾਂ ਮਿਸ਼ਰੀ ਦੀ ਚਾਸ਼ਨੀ ਬਣਾ ਕੇ ਉਸ ਵਿੱਚ ਛਿਲਕੇ ਦੇ ਕੱਟੇ ਹੋਏ ਪੀਸਾਂ ਨੂੰ ਸ਼ੱਕਰ ਪਾਰਿਆਂ ਵਾਂਗ ਮਿਕਸ ਕਰਕੇ ਭੁੰਨ ਲਵੋ। ਇਸ ਨੂੰ ਖਾਣ ਨਾਲ ਸਰੀਰ ਦੀ ਸੋਜਸ਼ ਘਟਦੀ ਹੈ, ਕਈ ਚਮੜੀ ਰੋਗਾਂ ਤੋਂ ਰਾਹਤ ਮਿਲਦੀ ਹੈ, ਚਮੜੀ ਨਿਖਰਦੀ ਹੈ ਅਤੇ ਪੇਟ ਦੀ ਹਰ ਬਿਮਾਰੀ ਤੋਂ ਛੁਟਕਾਰਾ ਮਿਲਦਾ ਹੈ। ਭਾਰਤ ਦੀ ਸਭ ਤੋਂ ਪ੍ਰਾਚੀਨ ਚਿਕਿਤਸਾ ਪੱਧਤੀ ਹੈ ਆਯੁਰਵੇਦ, ਜਿਸ ਵਿੱਚ ਹਰ ਬਿਮਾਰੀ ਦਾ ਕੁਦਰਤੀ ਇਲਾਜ ਕੀਤਾ ਜਾਂਦਾ ਹੈ। ਜਿਵੇਂ ਅੰਬ, ਤਰਬੂਜ, ਖਰਬੂਜ਼ਾ ਅਤੇ ਜਾਮਣ ਵਰਗੇ ਫਲਾਂ ਦੇ ਬੀਜ ਅਤੇ ਗੁਠਲੀਆਂ ਦੇ ਪਾਊਡਰ ਤੋਂ ਦਵਾਈਆਂ ਬਣਾਈਆਂ ਜਾਂਦੀਆਂ ਹਨ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਗਰਮੀਆਂ ਦੇ ਮੌਸਮੀ ਫਲਾਂ ਦੀ ਗੱਲ ਹੋਵੇ ਤੇ ਤਰਬੂਜ ਦੀ ਗੱਲ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਜੀ ਹਾਂ, ਗਰਮੀਆਂ ਦਾ ਇੱਕ ਹੋਰ ਵਧੀਆ ਫਲ ਹੈ ਤਰਬੂਜ। ਹਰ ਲਿਹਾਜ਼ ਨਾਲ ਸਾਡੇ ਸਰੀਰ ਵਾਸਤੇ ਫਾਇਦੇਮੰਦ ਇਸ ਫਲ ਦਾ ਜੂਸ, ਇਸ ਦੇ ਬੀਜ, ਇੱਥੋਂ ਤੱਕ ਕਿ ਇਸ ਦੇ ਛਿਲਕਿਆਂ ਨਾਲ ਮਨੁੱਖੀ ਸਰੀਰ ਦੇ ਕਈ ਰੋਗ ਠੀਕ ਹੁੰਦੇ ਹਨ। ਆਓ ਜਾਣਦੇ ਹਾਂ ਕਿ ਤਰਬੂਜ ਸਾਡੇ ਵਾਸਤੇ ਕਿਸ ਤਰ੍ਹਾਂ ਨਾਲ ਲਾਹੇਵੰਦ ਹੈ। ਤਰਬੂਜ ਨੂੰ ਹਦਵਾਣਾ ਵੀ ਕਹਿੰਦੇ ਹਨ। ਇਸ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਇਹ ਸਾਡੇ ਪੇਟ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ ਹੈ। ਸਭ ਤੋਂ ਵੱਧ ਪੇਟ ਦੀ ਗਰਮੀ ਨੂੰ ਸ਼ਾਂਤ ਕਰਦਾ ਹੈ। ਜੇਕਰ ਸਾਡੇ ਸਰੀਰ 'ਚ ਕਿਤੇ ਵੀ ਸੂਜਨ ਆਉਂਦੀ ਹੈ, ਪੈਰ ਤੋਂ ਲੈ ਕੇ ਸਿਰ ਤੱਕ ਸਰੀਰ ਦਾ ਕੋਈ ਵੀ ਹਿੱਸਾ ਸੁੱਜ ਜਾਂਦਾ ਹੈ ਤਾਂ ਤਰਬੂਜ ਖਾਣਾ ਬਹੁਤ ਲਾਹੇਵੰਦ ਹੈ। ਇਸ ਦਾ ਜੂਸ ਸਵੇਰੇ ਸ਼ਾਮ ਕਿਸੇ ਵੇਲੇ ਵੀ ਲਿਆ ਜਾ ਸਕਦਾ ਹੈ। ਇਸ ਤੋਂ ਇਤਰ ਤਰਬੂਜ ਦੇ ਛਿਲਕਿਆਂ 'ਚ ਲਾਈਕੋਪਿਨ ਵੱਡੀ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਸਾਡੀਆਂ ਅੱਖਾਂ ਲਈ ਬਹੁਤ ਫਾਇਦੇਮੰਦ ਹੈ। ਤਰਬੂਜ ਨੂੰ ਖਾਲੀ ਪੇਟ ਖਾਣ ਨਾਲ ਇਸ ਦਾ ਜ਼ਿਆਦਾ ਫਾਇਦਾ ਮਿਲਦਾ ਹੈ। ਇਸ ਤੋਂ ਇਲਾਵਾ ਤਰਬੂਜ ਦੇ ਛਿਲਕਿਆਂ ਦੇ ਚਿੱਟੇ ਹਿੱਸੇ ਨੂੰ ਛੋਟੇ ਪੀਸ ਕਰਕੇ ਭੁੰਨ ਲਵੋ ਅਤੇ ਗੁੜ ਜਾਂ ਮਿਸ਼ਰੀ ਦੀ ਚਾਸ਼ਨੀ ਬਣਾ ਕੇ ਉਸ ਵਿੱਚ ਛਿਲਕੇ ਦੇ ਕੱਟੇ ਹੋਏ ਪੀਸਾਂ ਨੂੰ ਸ਼ੱਕਰ ਪਾਰਿਆਂ ਵਾਂਗ ਮਿਕਸ ਕਰਕੇ ਭੁੰਨ ਲਵੋ। ਇਸ ਨੂੰ ਖਾਣ ਨਾਲ ਸਰੀਰ ਦੀ ਸੋਜਸ਼ ਘਟਦੀ ਹੈ, ਕਈ ਚਮੜੀ ਰੋਗਾਂ ਤੋਂ ਰਾਹਤ ਮਿਲਦੀ ਹੈ, ਚਮੜੀ ਨਿਖਰਦੀ ਹੈ ਅਤੇ ਪੇਟ ਦੀ ਹਰ ਬਿਮਾਰੀ ਤੋਂ ਛੁਟਕਾਰਾ ਮਿਲਦਾ ਹੈ।